ਬਹੁਤ ਬਹੁਤ ਧੰਨਵਾਦ ਸਾਰੇ ਪ੍ਰਮੋਟਰਾਂ ਦਾ, ਜਿਨ੍ਹਾਂ ਨੇ ਬਾਈ ਨੂੰ ਐਡਾ ਵੱਡਾ ਮਾਣ ਦਿੱਤਾ।
ਬਾਈ ਜਿੱਥੋਂ ਜਿੱਥੋਂ ਗੱਡੀ ਜਾ ਰਹੀ ਹੈ, ਇੱਕ ਵਾਰੀ ਤਾੜੀਆਂ ਜ਼ੋਰਦਾਰ। ਸਾਡੇ ਫਰਿਆਦ ਮਲੂਕ ਸ਼ਾਹ ਜੀ ਦਾ ਸਨਮਾਨ ਫਾਰਚੂਨਰ ਗੱਡੀ ਦੇ ਨਾਲ ਹੈ, ਜਿਹੜੀ ਅੱਜ ਦੇ ਟਾਈਮ ਦੀ ਡਿਮਾਂਡ ਹੈ ਕਹਿੰਦੇ ਮੁੰਡਿਆਂ ਦੀ ਵੀ ਮੈਂ ਫਾਰਚੂਨਰ ਲੈਣੀ ਹੈ। ਬੇਨਤੀ ਹੈ, ਗਰਾਊਂਡ ਹੁਣ ਕਲੀਅਰ ਕਰ ਦਿਓ ਭਰਾ ਬਣ ਕੇ। ਸਾਡੇ ਸੇਖੋਂ ਭਾਜੀ ਆਸਟ੍ਰੇਲੀਆ ਤੇ ਨਾਲ ਉਹਨਾਂ ਦੇ ਜੱਸਾ ਸੰਘਵਾਲ ਜੀ 8 ਫਰਵਰੀ ਦੇ ਸੱਦੇ ਵੀ ਲਾ ਰਹੇ ਨੇ ਵੀ 8 ਫਰਵਰੀ ਨੂੰ ਸੰਘਵਾਲ ਦੇ ਵਿੱਚ ਵੀ ਵੱਡਾ ਕੱਪ ਹੋਵੇਗਾ। ਆਹ ਫਾਈਨਲ ਮੈਚ ਦੀ ਗੱਲ ਜਨਾਬ ਮੱਖਣ ਅਲੀ ਜੀ ਤੇ ਅਮਰੀਕ ਵੀਰਾ ਕਰਨਗੇ।
ਉਹ ਬੇਨਤੀ ਹੈ ਜੀ, ਸਾਰੇ ਬਾਹਰ ਆ ਜਾਓ, ਬੇਨਤੀ ਆ ਭਰਾਵਾਂ ਨੂੰ, ਸਾਰੇ ਬਾਹਰ ਆ ਜਾਓ।
ਜਿਹੜਾ ਹਾਰਲੇ ਮੋਟਰਸਾਈਕਲਾਂ ਦੇ ਨਾਲ ਮਾਨ ਸਨਮਾਨ, ਮਾਣਕ ਬ੍ਰਦਰਜ਼ ਦਾ ਧੰਨਵਾਦ ਕਰਦੇ ਹਾਂ। ਸੁਰਿੰਦਰ ਮਾਣਕ ਜੀ, ਰਾਜਵੀਰ ਮਾਣਕ ਜੀ ਤੇ ਦੀਪਾ ਮਾਣਕ ਜੀ ਤੇ ਕਾਕਾ ਸ਼ੇਖ ਦੌਲਤ ਜੀ ਸਾਡੇ ਕੋਚ ਨੇ। ਸੋ ਉਹਨਾਂ ਵੱਲੋਂ ਰਫੀਕ ਦਾ ਤੇ ਸ਼ਕਰਪੁਰੀਏ ਕਾਕੇ ਦਾ ਹਾਰਲੇ ਮੋਟਰਸਾਈਕਲਾਂ ਦੇ ਨਾਲ ਮਾਨ ਸਨਮਾਨ ਤੇ ਨਾਲ ਮੁਸ਼ਤਾਕ ਮਾਤੀ ਤੇ ਲਾਲ ਹੁਸੈਨ ਦੋਜੀ ਜੀ, ਉਹਨਾਂ ਨੂੰ ਵੀ ਗੁਜ਼ਾਰਿਸ਼ ਹੈ ਵੀ ਉਹ ਵੀ ਆਉਣ ਗਰਾਊਂਡ ਦੇ ਵਿੱਚ। ਤੇ ਨਾਲ ਸੁਰਮੂ ਕਸਾਣਾ, ਜਿਹੜੇ ਰਫੀਕ ਤੇ ਨਾਲ ਕਾਕੇ ਦੇ ਸਤਿਕਾਰਯੋਗ ਪਿਤਾ ਜੀ ਹਨ, ਉਹ ਆ ਜਾਣ ਜੀ ਗਰਾਊਂਡ ਦੇ ਵਿੱਚ। ਆਓ ਜੀ।
ਆਓ ਜੀ।
ਲਾਲ ਹੁਸੈਨ ਦੋਜੀ ਜੀ, ਮੁਸ਼ਤਾਕ ਮਾਤੀ ਜੀ ਤੇ